ਜਿਹੜੀਆਂ ਜ਼ਮੀਨਾਂ ਗੁਰਦਾਸਪੁਰ ਦੇ ਵਿੱਚ ਰਹਿੰਦੀਆਂ, ਉਹਨਾਂ ਦੇ ਉੱਤੇ ਕਬਜ਼ਾ ਕਰਾਂਗੇ। ਅਸੀਂ ਉਸੇ ਵੇਲੇ ਗੁਰਦਾਸਪੁਰ ਦੀ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਕਾਲ ਕਰ ਲਈ ਤੇ ਕੱਲ ਮੀਟਿੰਗ ਲੱਗੀ ਆ ਪਿੰਡ ਖਾਨ ਮਲਕ ਦੇ ਵਿੱਚ। ਲਗਾਤਾਰ ਪੰਜ ਛੇ ਘੰਟੇ ਉਹ ਮੀਟਿੰਗ ਚੱਲਦੀ ਰਹੀ ਹੈ, ਜਿੱਥੇ ਲਗਾਤਾਰ ਸਾਰੀਆਂ ਗੱਲਾਂ ਬਾਤਾਂ ਖੁੱਲ੍ਹ ਕੇ ਕੀਤੀਆਂ। ਉੱਥੇ ਵਿਚਾਰ ਚਰਚਾ ਸਾਰੀ ਇਹ ਕੀਤੀ ਆ, ਇੱਧਰ ਵੀ ਬੋਲਦੀ ਵਿਖਾ ਦੇ। ਵਿਚਾਰ ਚਰਚਾ ਸਾਰੀ ਕਰਕੇ ਤੇ ਉੱਥੇ ਇਹ ਬਣਾ ਲਿਆ ਵੀ ਜਿਹੜਾ ਪ੍ਰਸਾਸਨ ਆ, ਲਗਾਤਾਰ ਪ੍ਰਸਾਸਨ ਨੇ ਸਾਡੇ ਨਾਲ ਮੀਟਿੰਗਾਂ ਲਾਈਆਂ ਨੈਸ਼ਨਲ ਹਾਈਵੇ ਦੇ ਉੱਤੇ, ਜ਼ਿਲ੍ਹਾ ਪ੍ਰਸਾਸਨ ਗੁਰਦਾਸਪੁਰ ਨੇ, ਪਰ ਕਿਸੇ ਗੱਲ ਤੇ ਪ੍ਰਸਾਸਨ ਪੂਰਾ ਨਹੀਂ ਉਤਰਦਾ ਰਿਹਾ, ਕਿਉਂਕਿ ਹਰ ਮੀਟਿੰਗ ਦੇ ਵਿੱਚ ਇਹੋ ਲਾਰਾ ਲੱਗਦਾ ਰਿਹਾ ਜੀ, ਅਵਾਰਡ ਵਧਾ ਕੇ ਦੇ ਦਾਂਗੇ, ਅਵਾਰਡ ਛੇਤੀ ਵੱਧ ਜਾਣਾ ਤੇ ਅਸੀਂ ਤੁਹਾਨੂੰ ਦੇ ਦਾਂਗੇ, ਤੁਸੀਂ ਜ਼ਮੀਨਾਂ ਦੇ ਕਬਜ਼ੇ ਦੇ ਦਿਓ। ਆਹ ਪਿਛਲੇ ਦਿਨੀ ਡੀਆਈਜੀ ਦੇ ਨਾਲ ਉੱਥੇ ਡੀਸੀ ਗੁਰਦਾਸਪੁਰ ਉੱਥੇ ਵੀ ਮੀਟਿੰਗ ਲੱਗੀ ਆ, ਦੋਵੇਂ ਐਸਐਸਪੀ ਬਟਾਲਾ ਦੇ ਨਾਲ ਗੁਰਦਾਸਪੁਰ ਹੀ, ਉੱਥੇ ਵੀ ਕਬਜ਼ਾ ਦੇ ਦਿਓ, ਅਵਾਰਡ ਵੱਧ ਜਾਣੇ ਆ। ਆਰਬੀਟ੍ਰੇਸ਼ਨ ਭਾਵੇਂ ਟੁੱਟ ਗਿਆ, ਇਹ ਗੱਲ ਜਿਹੜੀ ਆ ਇਹ ਸੈਸ਼ਨ ਕੋਰਟ ਦੇ ਕੋਲ ਚਲੇ ਗਈ ਆ। ਪਰ ਅਸੀਂ ਕੱਲ ਫੈਸਲਾ ਕਰ ਲਿਆ ਸੀ। ਅਸੀਂ ਉਦੋਂ ਵੀ ਕਿਹਾ ਮੀਟਿੰਗ ਦੇ ਵਿੱਚ ਵੀ ਬਿਲਕੁਲ ਓਨਾ ਚਿਰ ਨਹੀਂ ਦੇਵਾਂਗੇ, ਜਾਂ ਲਿਖਤੀ ਦਿਓ ਸਾਨੂੰ ਕੋਈ ਨਾ ਕੋਈ ਲਿਆ ਕੇ ਪਤਾ ਲੱਗੇ। ਉਹ ਲਿਖਤੀ ਦੇਣ ਤੋਂ ਮੁਨਕਰ ਹੀ। ਅਸੀਂ ਫੈਸਲਾ ਕੀਤਾ ਇਹ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿਆਂਗੇ। ਅੱਜ ਪੂਰੇ ਜਾਹੋ ਜਲਾਲ ਦੇ ਨਾਲ ਸਾਰੇ ਗੁਰਦਾਸਪੁਰ ਦੇ ਜ਼ੋਨ ਨਾਲ ਹੁਸ਼ਿਆਰਪੁਰ।